ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਹੋਵੈ ਸਿਫਤ ਖਸਮ ਦੀ, ਨੂਰ ਅਰਸੋਂ ਕੁਰਸਹੁ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਸੱਜਣ ਸੱਚਾ ਪਾਤਸ਼ਾਹ, ਸਿਰ ਸ਼ਾਹਾਂ ਦੇ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੋ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਜੈਤਸਰੀ ਮਹੱਲਾ ਚੌਥਾ। ਰਸ ਰਸ ਰਾਮ ਰਸਾਲ ਸਲਾਹ, ਮਨ ਰਾਮ ਨਾਮ ਭੀ ਨਾ ਲੈ ਲਹ। ਖਿਨ ਖਿਨ ਭਗਤ ਕਰਹਿ ਦਿਨ ਰਾਤੀ, ਗੁਰਮਤਿ ਭਗਤ ਉਮਾ ਰਾਮ। ਰਸ ਰਸ ਰਾਮ ਰਸਾਲ ਸਲਾਹ, ਮਨ ਰਾਮ ਨਾਮ ਭੀ ਨਾ ਲੈ ਲਹ। ਖਿਨ ਖਿਨ ਭਗਤ ਕਰਹਿ ਦਿਨ ਰਾਤੀ, ਗੁਰਮਤਿ ਭਗਤ ਉਮਾ ਰਾਮ। ਹਰ ਹਰ ਗੁਣ ਗੋਬਿੰਦ ਜਪਹਿ, ਮਨ ਤਨ ਜੀਤ ਸ਼ਬਦ ਲੈ ਲਹਿ। ਗੁਰਮਤਿ ਪੰਚ ਦੂਤ ਵਸ ਆਵਹਿ, ਮਨ ਤਨ ਹਰ ਉਮਾ ਰਾਮ। ਨਾਮ ਰਤਨ ਹਰ ਨਾਮ ਜਪਹਿ, ਹਰ ਗੁਣ ਗਾਏ ਸਦਾ ਲੈ ਲਹਿ। ਦੀਨ ਦਿਆਲ ਕਿਰਪਾ ਕਰ ਮਾਧੋ, ਹਰ ਹਰ ਨਾਮ ਉਮਾ ਰਾਮ। ਜਪ ਜਗਦੀਸ਼ ਜਪਉ ਮਨ ਮਾਹ, ਹਰ ਹਰ ਜਗਨਨਾਥ ਜਗ ਲਾਹ। ਧੰਨ ਧੰਨ ਵੱਡੇ ਠਾਕੁਰ ਪ੍ਰਭ ਮੇਰੇ, ਜਪ ਨਾਨਕ ਭਗਤ ਉਮਾ ਰਾਮ।
ਜਪ ਜਗਦੀਸ਼ ਜਪਉ ਮਨ ਮਾਹ, ਹਰ ਹਰ ਜਗਨਨਾਥ ਜਗ ਲਾਹ। ਧੰਨ ਧੰਨ ਵੱਡੇ ਠਾਕੁਰ ਪ੍ਰਭ ਮੇਰੇ, ਜਪ ਨਾਨਕ ਭਗਤ ਉਮਾਹ ਰਾਮ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੁਸ਼ੀਆਂ ਦੇ ਜੈਕਾਰੇ ਗਜਾਵੇ, ਸੋ ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ, ਗੁਰਬਾਰ ਅਕਾਲ, ਦੇਗ ਤੇਗ ਫਤਿਹ। ਗੁਰ ਪੰਥ ਖਾਲਸੇ ਦੀ ਦਿਨੋਂ ਦਿਨ ਚੜ੍ਹਦੀ ਕਲਾ ਰੱਖਣੀ ਸੱਚੇ ਪਾਤਸ਼ਾਹ ਜੀ ਮਹਾਰਾਜ।